ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਨੂੰ ਸਮਰਪਿਤ ਸਾਹਨੇਵਾਲ ਦੇ ਗਾਰਡਨ ਰਿਜ਼ੋਰਟ ਦੇ ਵਿੱਚ doctor B R Ambedkar Buddha trust Sahnewal ਦੇ ਵੱਲੋਂ ਲੋੜਵੰਦ ਲੜਕੀਆਂ ਦੇ ਸਮੂਹਿਕ ਵਿਆਹ ਕੀਤੇ ਗਏ। ਟਰੱਸਟ ਦੇ ਪ੍ਰਧਾਨ ਹਰਪ੍ਰੀਤ ਸਰਕਾਰੀਆ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਇਹ ਟਰੱਸਟ ਪਿਛਲੇ ਲਗਾਤਾਰ ਸੋਲਾਂ ਸਾਲਾਂ ਤੋਂ ਲੋੜਵੰਦ ਲੜਕੀਆਂ ਦੇ ਵਿਆਹ ਕਰਦੀ ਆ ਰਹੀ ਹੈ, ਜੋ ਇਸ ਸਾਲ ਵੀ ਪੰਜ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸੱਤ ਲੜਕੀਆਂ ਦੇ ਸਮੂਹਿਕ ਵਿਆਹ ਕੀਤੇ ਗਏ ਹਨ, ਜਿਸ ਵਿੱਚ ਲੜਕੀਆਂ ਨੂੰ ਜ਼ਰੂਰਤਮੰਦ ਘਰੇਲੂ ਸਮਾਨ ਵੀ ਦਿੱਤਾ ਗਿਆ। ਇਸ ਮੌਕੇ ਤੇ ਟਰੱਸਟ ਦੇ ਮੈਂਬਰਾਂ ਤੋਂ ਇਲਾਵਾ ਸਮੂਹ ਸਾਹਨੇਵਾਲ ਵਾਸੀਆਂ ਤੇ ਐਨ ਆਰ I ਵੀਰਾਂ ਦਾ ਪੂਰਨ ਸਹਿਯੋਗ ਰਹਿੰਦਾ, ਜੋ ਇਸ ਵਾਰ ਵੀ ਇਸ ਵਿਆਹ ਦੇ ਵਿੱਚ ਆਪਣਾ ਪੂਰਨ ਸਹਿਯੋਗ ਦਿੱਤਾ। ਇਸ ਤੋਂ ਅੱਗੇ ਕਿਹਾ ਕਿ ਇਸ ਵਿਆਹ ਤੇ ਜਿੱਥੇ ਸ਼ਹਿਰ ਨਿਵਾਸੀ ਟਰੱਸਟ ਦੇ ਮੈਂਬਰ ਸ਼ਾਮਲ ਸਨ, ਉੱਥੇ ਹੀ ਵੱਖ-ਵੱਖ ਧਾਰਮਿਕ, ਰਾਜਨੀਤਿਕ ਆਗੂ ਵੀ ਸ਼ਾਮਲ ਹੋ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਇਸ ਦੌਰਾਨ ਸਮੂਹ ਟਰੱਸਟ ਮੈਂਬਰਾਂ ਦੇ ਵੱਲੋਂ ਇਸ ਵਿਆਹ ਦੇ ਵਿੱਚ ਦਿੱਤੇ ਸਹਿਯੋਗ ਸਮੂਹ ਨਗਰ ਨਿਵਾਸੀਆਂ ਤੇ ਐਨ ਆਰ I ਵੀਰਾਂ ਦਾ ਧੰਨਵਾਦ ਵੀ ਕੀਤਾ। ਇਸ ਮੌਕੇ ਤੇ ਕੀਤੀ ਗੱਲਬਾਤ ਤਾਂ ਕੀ ਕਿਹਾ, ਆਓ ਸੁਣਦੇ ਹਾਂ ਇੱਕ ਰਿਪੋਰਟ।
ਜੈ ਭੀਮ, ਜੈ ਭਾਰਤ। ਇਹ ਜੋ ਆਪਾਂ ਪਿਛਲੇ ਸੋਲਾਂ ਸਾਲਾਂ ਤੋਂ ਵਿਆਹ ਕਰਦੇ ਆ ਰਹੇ ਹਾਂ, ਇਸ ਵਾਰ ਸਤਾਰ੍ਹਵਾਂ ਸਾਲ ਆ।
ਇਹ ਡੀਐਸਪੀ ਬੁਲੰਦ ਸਿੰਘ ਨੇ ਕਹਿੰਦੇ ਨਿਮਰਤਾ ਸਾਧ ਵਰਗੀ ਤੇ ਅੱਖ ਬਾਜ ਵਰਗੀ।
ਇਹ ਸਾਰੇ ਸਾਡੇ ਜਿੰਨੇ ਵੀ ਇਲਾਕਾ ਨਿਵਾਸੀ ਨੇ, ਐਨ ਆਰ I ਵੀਰ ਨੇ, ਪੁਲਿਸ ਮੁਲਾਜ਼ਮ ਨੇ, ਸਾਡੀਆਂ ਭੈਣਾਂ ਨੇ, ਕੌਂਸਲਰ ਸਾਹਿਬਾਨ ਨੇ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਪਿਛਲੇ ਸੋਲਾਂ ਸਾਲ ਤੋਂ ਹੀ ਕਰਦੇ ਆ ਰਹੇ ਹਾਂ ਤੇ ਇਸ ਵਾਰ ਵੀ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਅੱਜ ਕੰਪਲੀਟ ਹੋ ਸਕਿਆ।
ਹਰ ਬੰਦੇ ਦੀ ਪਰਖ ਤੇ ਉਸ ਦੀ ਆਇਡੈਂਟੀਫਿਕੇਸ਼ਨ ਨੌਜਵਾਨ ਜਿਹੜੀ ਏਕਤਾ ਯੂਥ ਕਲੱਬ ਆ ਸਾਡੇ ਨਗਰ ਦੀ, ਬਹੁਤ ਵੱਡੀ, ਦਸਤਾਰਾਂ ਦੇ ਮੁਕਾਬਲੇ ਕਰਾਉਂਦੇ ਨੇ ਨੌਜਵਾਨ ਔਰ ਸਿੱਖੀ ਸਰੂਪ ਦੇ ਨਾਲ ਜੋੜਦੇ ਨੇ।
ਤੇ ਮੈਂ ਸਾਰਿਆਂ ਪਹਿਲਾਂ ਜਿਹੜੇ ਪੱਤਰਕਾਰ ਮੇਰੇ ਵੀਰ ਨੇ, ਦੇਖੋ ਬਹੁਤ ਗਲਤੀਆਂ ਹੁੰਦੀਆਂ ਨੇ, ਪਰ ਮੈਂ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਦਿਲੋਂ।
ਕਹਿੰਦੇ ਸਾਨੂੰ ਸਿਦਕ ਨਿਭਾਉਣਾ ਸਿੱਖਿਆ ਏ ਇਹਨਾਂ ਚਰਖੜੀਆਂ ਤੇ ਚੜ੍ਹ ਚੜ੍ਹ ਕੇ, ਆਰੇ ਦੇ ਤਿੱਖੇ ਡੰਡਿਆਂ ਤੇ, ਦੇਗਾਂ ਦੇ ਵਿੱਚ ਕੜ ਕਰਕੇ ਅਸੀਂ ਸਿਦਕ ਨਿਭਾਉਣਾ ਸਿੱਖਿਆ ਏ।
ਉਹ ਸਾਰੀਆਂ ਗਲਤੀਆਂ ਨੂੰ ਲੁਕੋ ਕੇ ਜਿਹੜੀ ਅੱਛੀ ਚੀਜ਼ ਆ ਉਹ ਦੁਨੀਆ ਮੂਹਰੇ ਪੇਸ਼ ਕਰਦੇ ਨੇ ਤੇ ਮੈਂ ਤੁਹਾਡਾ ਦਿਲੋਂ ਰਿਣੀ ਆ।
ਸੋ ਇਹੋ ਜਿਹੀ ਜਿਹੜੀ ਇਹ ਸੰਸਥਾ, ਸਾਡੇ ਗੋਪੀ ਹੋਰੀ, ਜਿੰਨੇ ਨੌਜਵਾਨ ਨੇ, ਸੋ ਬਹੁਤ ਵੱਡਾ ਯੋਗਦਾਨ ਸਾਡੇ ਚੇਤਨਪ੍ਰੀਤ ਜੀ ਔਰ ਜਿਹੜੇ ਸਾਡੇ ਡੀਐਸਪੀ ਬਲਵੰਤ ਸਿੰਘ ਦੇ ਫਰਜ਼ੰਦ ਨੇ, ਬਹੁਤ ਵੱਡੀ
ਤੇ ਜੇ ਇਦਾਂ ਹੀ ਸਾਡਾ ਸਾਥ ਜਿਵੇਂ ਦਿੰਦੇ ਆ ਰਹੇ ਨੇ ਲੋਕ ਸਾਡੇ ਕਸਬੇ ਦੇ, ਉੱਦਾਂ ਹੀ ਅਸੀਂ ਅੱਗੇ ਤੋਂ ਕਰਦੇ ਰਹਾਂਗੇ। ਇਹਨਾਂ ਦਾ ਸਹਿਯੋਗ ਦੀ ਮੰਗ ਕਰਦੇ ਹੋਏ ਮੈਂ ਸਾਰਿਆਂ ਦਾ ਫਿਰ ਤੋਂ ਧੰਨਵਾਦ ਕਰਦਾ।
ਕਿੰਨੀਆਂ ਕੁੜੀਆਂ ਦੇ ਵਿਆਹ ਕੀਤੇ ਗਏ ਨੇ ਤੇ ਉਹਨਾਂ ਨੂੰ ਕੀ ਕੀ ਗਿਫਟ ਦਿੱਤੇ ਗਏ?
ਹਰੇਕ ਸਾਲ ਸੇਵਾ ਕਰਦੇ ਨੇ। ਮੈਂ ਪੁੱਛਿਆ ਜੀ ਕੀ ਕਰਦੇ ਹੋ?
ਅੱਜ ਅਸੀਂ ਸੱਤ ਕੁੜੀਆਂ ਦੇ ਵਿਆਹ ਕੀਤੇ ਨੇ ਜੀ, ਜਿਹਦੇ ਵਿੱਚ ਜਿਹੜਾ ਮੋਟਾ ਮੋਟਾ ਆਈਟਮ ਕੀ ਆ, ਵਾਲੀਆਂ ਨੇ ਜੀ ਸੋਨੇ ਦੀਆਂ, ਸੋਨੇ ਦੇ ਕੋਕੇ, ਝਾਂਜਰਾਂ, ਫਰਿੱਜ, ਬੈੱਡ, ਪੱਖੇ ਤੇ ਕੁਰਸੀਆਂ, ਟੇਬਲ, ਇੱਕ ਵੱਡੀ ਪੇਟੀ, ਬਾਕੀ ਜੋ ਸੂਟ ਨੇ ਬੱਚੇ ਦੇ, ਉਹ ਜੋ ਉਹਨੂੰ ਡੇਲੀ ਨੀਡ ਦਾ ਸਮਾਨ ਆ, ਪ੍ਰੈਸਾਂ ਹੋ ਗਈਆਂ, ਠੀਕ ਹੈ ਜੀ, ਮਸ਼ੀਨ ਹੋ ਗਈ, ਉਹ ਸਾਰਾ ਕੁਝ ਦਿੱਤਾ ਜਾ ਰਿਹਾ ਜੀ।
ਕਹਿੰਦੇ ਜੇ ਪੜ੍ਹਾਈ ਮੁਕੰਮਲ ਹੋਈ ਆ। ਮੈਂ ਕਿਹਾ ਬਾਹਰ? ਕਹਿੰਦੇ ਫਿਰ ਬਾਪੂ ਦਾ ਦਿਲ ਨਹੀਂ ਲੱਗਣਾ। ਮੈਂ ਕਿਹਾ ਮੈਂ ਕਈ ਵਾਰੀ ਕੈਨੇਡਾ ਜਾਂਦਾ ਆ, ਇੰਗਲੈਂਡ ਜਾਇਆ, ਹੋਰਾਂ ਮੁਲਕਾਂ ਜਾਇਆ, ਪਰ ਮੇਰਾ ਪੰਜਾਬ ਬਿਨਾਂ ਤੇ ਮੇਰਾ ਘਰ ਬਿਨਾਂ ਦਿਲ ਨਹੀਂ ਲੱਗਦਾ। ਪੰਜਾਬ ਤੋਂ ਸਭ ਤੋਂ ਖੂਬਸੂਰਤ ਜੇ ਕੋਈ ਜਗ੍ਹਾ ਹੈਗੀ ਆ ਤੇ ਪੰਜਾਬ ਤੋਂ ਵਧੀਆ ਕੋਈ ਥਾਂ ਨਹੀਂ। ਸੋ ਡੀਐਸਪੀ ਬਲਵੰਤ ਸਿੰਘ। ਇੱਕ ਮੈਂ ਆਪਣੇ ਫੋਟੋਗ੍ਰਾਫਰ ਵੀਰਾਂ ਨੂੰ ਬੇਨਤੀ ਕਰਦਾ, ਪ੍ਰੈਸ ਵਾਲਿਆਂ ਨੂੰ।
ਇਹ ਜਿਹੜਾ ਅਸੀਂ ਅੱਜ ਸਤਾਰ੍ਹਵੀਂ ਵਾਰ ਸੱਤ ਜਿਹੜੀਆਂ ਲੋੜਵੰਦ ਪਰਿਵਾਰ ਲੜਕੀਆਂ ਪਰਿਵਾਰਾਂ ਦੀਆਂ ਲੜਕੀਆਂ ਹੈਗੀਆਂ ਨੇ, ਉਹਨਾਂ ਦੇ ਅਸੀਂ ਵਿਆਹ ਜਿਹੜੇ ਕੀ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚ ਅਸੀਂ ਉਹਨਾਂ ਨੂੰ ਇਹ ਸਾਰਾ ਘਰੇਲੂ ਸਮਾਨ ਜੋ ਉਹਨਾਂ ਦੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵਰਤੋਂ ਵਾਲਾ, ਉਹ ਸਾਰਾ ਟੋਟਲੀ ਫਰਨੀਚਰ, ਭਾਂਡੇ, ਸੂਟ, ਜੋ ਵੀ ਸਮਾਨ ਸਾਡੀ ਜ਼ਿੰਦਗੀ ਵਿੱਚ ਹਰ ਰੋਜ਼ ਕੰਮ ਆਉਂਦਾ, ਉਹ ਦੇ ਰਹੇ ਹਾਂ ਅਸੀਂ ਨਾਲ। ਇਹ ਸਾਰਾ ਸਮਾਨ ਅਸੀਂ ਜਿਹੜਾ ਸਾਡਾ ਟਰੱਸਟ, ਸਾਡੇ ਟਰੱਸਟ ਦੇ ਮੈਂਬਰ, ਸਾਡੇ ਜੋ ਐਨ ਆਰ I Veer, police ਮੁਲਾਜ਼ਮ, ਹੋਰ ਇੰਡਸਟਰੀਲਿਸਟ ਨੇ ਹੈਗੇ, ਇਹ ਸਾਰੇ ਜਿਹੜੇ ਹੈਗੇ ਦਾਨੀ ਸੱਜਣਾ ਦੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਜਿਹੜਾ ਇਹ ਸਤਾਰ੍ਹਵੀਂ ਵਾਰ ਸੱਤ ਧੀਆਂ ਦੇ ਵਿਆਹ ਕਰ ਰਹੇ ਹਾਂ ਅਤੇ ਸਾਨੂੰ ਉਮੀਦ ਆ ਵੀ ਅਸੀਂ ਅਗਲੀ ਵਾਰੀ ਇਹਨੂੰ ਸੱਤ ਤੋਂ ਵਧਾ ਕੇ ਦਸ 'ਤੇ ਲੈ ਕੇ ਜਾਵਾਂਗੇ, ਕਿਉਂਕਿ ਸਾਰੇ ਟਰੱਸਟ ਦੇ ਮੈਂਬਰ ਸਾਡੇ ਪ੍ਰਧਾਨ ਸਾਹਿਬ ਲਖਵੀਰ ਸਿੰਘ, ਸਾਰੇ ਪੂਰੇ ਦਿਆਨਤਦਾਰੀ ਇਮਾਨਦਾਰੀ ਨਾਲ ਅਸੀਂ ਕੰਮ ਕਰ ਰਹੇ ਹਾਂ। ਕਿਸੇ ਵਿੱਚ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਅਤੇ ਸਾਨੂੰ ਸਾਰੇ ਇਲਾਕੇ ਦਾ ਵੀ ਸਹਿਯੋਗ ਆ। ਸੋ ਮੈਂ ਤੁਹਾਡੇ ਜ਼ਰੀਏ, ਤੁਹਾਡੇ ਪ੍ਰੈਸ ਵਾਲੇ ਵੀਰਾਂ ਦੇ ਜ਼ਰੀਏ ਜਿਹੜਾ ਹੈਗਾ ਸਾਰੇ ਨਗਰ ਨਿਵਾਸੀਆਂ ਦਾ, ਸਾਹਨੇਵਾਲ ਨਿਵਾਸੀਆਂ ਦਾ, ਹੋਰ ਜਿਨ੍ਹਾਂ ਜਿਨ੍ਹਾਂ ਸੱਜਣਾਂ ਨੇ, ਐਨ ਆਰ ਆਈ ਵੀਰਾਂ ਨੇ, ਪੁਲਿਸ ਮੁਲਾਜ਼ਮਾਂ ਨੇ ਦਿਨ ਰਾਤ ਇੱਕ ਕਰਕੇ ਜੋ ਵੀ ਸਾਨੂੰ ਇੱਥੇ ਸਹਿਯੋਗ ਕੀਤਾ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਜਿਹੜਾ ਡਾਕਟਰ ਬਾਬਾ ਸਾਹਿਬ ਉਮੀਦ ਰਾਓ ਅੰਬੇਦਕਰ ਬੁੱਧਾ ਜੀ ਟਰੱਸਟ ਵੱਲੋਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਹਾਂ ਵੀ ਜਿਹੜਾ ਆਉਣ ਵਾਲਾ ਜਿਹੜਾ ਸਾਡਾ ਫੰਕਸ਼ਨ ਅਗਲੀ ਵਾਰੀ, ਉਹ ਇਸ ਤੋਂ ਵੀ ਵਧੀਆ ਕਰਾਂਗੇ ਅਸੀਂ।
ਕਿਸ ਤਰ੍ਹਾਂ ਦਾ ਗਿਫਟ ਦਿੱਤਾ ਗਿਆ ਕਿ ਜਿਹੜਾ ਘਰੇਲੂ ਵਰਤੋਂ ਦਾ ਜਿਹੜਾ ਸਮਾਨ ਆ?
ਗੇ ਗਿਫਟ ਅਸੀਂ ਕੁੜੀਆਂ ਨੂੰ ਇਹਦੇ ਵਿੱਚ ਗੋਲਡ ਵੀ ਦਿੱਤਾ, ਕੰਨਾਂ ਦੀਆਂ ਵਾਲੀਆਂ ਦਿੱਤੀਆਂ ਨੇ, ਸੋਨੇ ਦੇ ਕੋਕੇ ਦਿੱਤੇ ਨੇ, ਘੜੀਆਂ ਦਿੱਤੀਆਂ ਨੇ, ਝਾਂਜਰਾਂ ਦਿੱਤੇ ਆ, ਡਬਲ ਬੈੱਡ ਦਿੱਤੇ ਆ, ਪੇਟੀ ਦਿੱਤੀ ਆ, ਫਰਾਟੇ ਪੱਖੇ ਦਿੱਤੇ ਨੇ, ਫਰਿੱਜਾਂ ਦਿੱਤੀਆਂ ਨੇ, ਬਿਸਤਰੇ ਦਿੱਤੇ ਨੇ, ਗਰਮ ਕੱਪੜੇ ਦਿੱਤੇ ਨੇ, ਕੰਬਲ ਦਿੱਤੇ ਨੇ ਅਤੇ ਹੋਰ ਦੂਜਾ ਸਾਡਾ ਪ੍ਰੈਸਾਂ ਵਗੈਰਾ, ਜਿੰਨੀਆਂ ਵੀ ਚੀਜ਼ਾਂ ਘਰੇਲੂ ਵਰਤੋਂ ਦੇ ਵਿੱਚ ਆਉਂਦੀਆਂ ਨੇ, ਅਸੀਂ ਇਹਨੂੰ ਦਾਜ ਦੇ ਤੌਰ 'ਤੇ ਨਹੀਂ, ਇੱਕ ਜਿਹੜਾ ਸਾਰੀ ਸਾਡੇ ਸਹਿਯੋਗੀ ਸੱਜਣਾਂ ਦਾ ਇੱਕ ਆਸ਼ੀਰਵਾਦ ਇਕੱਠਾ ਕਰਕੇ ਅਸੀਂ ਇਹਨਾਂ ਬੱਚਿਆਂ ਦੀ ਝੋਲੀ ਪਾਇਆ, ਤਾਂ ਤਾਂ ਕਿ ਇਹਨਾਂ ਦੀ ਜਿਹੜੀ ਆਉਣ ਵਾਲੀ ਨਵੀਂ ਜ਼ਿੰਦਗੀ ਦੇ ਵਿੱਚ ਕਿਤੇ ਕੋਈ ਪ੍ਰੋਬਲਮ ਨਾ ਆਵੇ, ਖੁਸ਼ੀ ਖੁਸ਼ੀ ਆਪਣੀ ਜ਼ਿੰਦਗੀ ਸਟਾਰਟ ਕਰਨ, ਪਰਮਾਤਮਾ ਇਹਨਾਂ ਨੂੰ ਬੜੀਆਂ ਤਰੱਕੀਆਂ ਬਖਸ਼ੇ, ਲੰਬੀ ਉਮਰਾਂ ਬਤੀਤ ਕਰਨ, ਵਧੀਆ ਪਰਿਵਾਰਾਂ ਵਿੱਚ ਜਾਣ, ਵਧੀਆ ਆਪਦੇ ਮਾਂ ਪਿਓ ਨਾਲ ਰਹਿਣ ਇਹ, ਅਤੇ ਸਾਨੂੰ ਜਿਹੜਾ ਹੈਗਾ ਇੱਦਾਂ ਹੀ ਸਾਰੇ ਸਹਿ ਸਹਿਯੋਗੀ ਸੱਜਣਾਂ ਦਾ ਸਹਿਯੋਗ ਮਿਲਦਾ ਰਹੇ।
ਹਾਂ।
ਭੀਮ ਜੈ ਭਾਰਤ। ਮੈਂ ਸਭ ਤੋਂ ਪਹਿਲਾਂ ਮੇਰੇ ਪ੍ਰੈਸ ਰਿਪੋਰਟਰ ਵੀਰਾਂ ਦਾ, ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਮੇਰੇ ਵੀਰ ਸਤਾਰਾਂ ਸਾਲ ਤੋਂ ਸਾਡੇ ਜੇ ਪ੍ਰੋਗਰਾਮ ਨੂੰ, ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਨੂੰ ਸਾਰੀ ਪਬਲਿਕ ਤੱਕ ਆਲ ਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਨੇ। ਇਹ ਸਾਡਾ ਜਿਹੜਾ ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਨੇ, ਸਾਡੇ ਟਰੱਸਟ ਦੇ ਮੈਂਬਰਾਂ ਨੇ ਮਿਹਨਤ ਸਦਕਾ, doctor B R Buddha trust ਦੇ ਮੈਂਬਰਾਂ ਨੇ ਔਰ ਪ੍ਰਧਾਨ ਜੀ ਦੀ ਮਿਹਨਤ ਦੇ ਨਾਲ ਸਤਾਰ੍ਹਵੀਂ ਵਾਰ ਅਸੀਂ ਇਹ ਸ਼ਾਦੀਆਂ ਕਰ ਰਹੇ ਹਾਂ। ਇਹ ਬੱਚਿਆਂ ਦੀਆਂ ਜਿਹੜੀਆਂ ਸ਼ਾਦੀਆਂ ਨੇ, ਇਹ ਸਾਡੇ ਨਗਰ ਇਲਾਕਾ ਨਿਵਾਸੀਆਂ ਦੇ, ਸਾਹਨੇਵਾਲ ਦੇ ਵੀਰਾਂ ਦੀ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਅਤੇ ਸਾਡੇ ਪੁਲਿਸ ਮੁਲਾਜ਼ਮਾਂ ਦਾ, ਭਰਾਵਾਂ ਦਾ ਬਹੁਤ ਸਹਿਯੋਗ ਹੁੰਦਾ ਇਹਦੇ ਵਿੱਚ, ਇੰਡਸਟਰੀ ਮੈਨਾਂ ਦਾ ਬਹੁਤ ਸਹਿਯੋਗ ਹੁੰਦਾ। ਇਹ ਜਿਹੜਾ ਅਸੀਂ ਸਤਾਰ੍ਹਵੀਂ ਵਾਰ doctor B R Buddha trust ਦੇ ਵੱਲੋਂ ਅਸੀਂ ਸ਼ਾਦੀਆਂ ਕਰਦੇ ਹਾਂ, ਇਹ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਸੰਦੇਸ਼ ਦਿੱਤਾ ਸੀ, ਉਹਨਾਂ ਦੇ ਪੂਰਨਿਆਂ 'ਤੇ ਚੱਲਦੇ ਹੋਏ ਦੱਬੇ ਕੁਚਲੇ ਲੋਕਾਂ ਨੂੰ, ਆਪਣੇ ਸਮਾਜ ਦਿਆਂ ਨੂੰ ਉੱਪਰ ਚੁੱਕੋ, ਕਿਉਂਕਿ ਸਾਡਾ ਸਮਾਜ ਦੇ ਜਿਹੜੇ ਅਜੇ ਲੋਕ ਨੇ ਬਹੁਤ ਨੀਚੇ ਨੇ। ਬਹੁਤ ਧੀਆਂ ਇੱਦਾਂ ਦੀਆਂ ਨੇ ਜਿਨ੍ਹਾਂ ਦੇ ਪੇਰੈਂਟਸ ਕੰਮ ਕਰਨ ਯੋਗ ਨਹੀਂ ਜਾਂ ਭਰਾ ਨਹੀਂ ਹੈ। ਅਸੀਂ ਜਾ ਕੇ ਘਰ ਘਰ ਇਕੱਲੇ ਦੀ ਵੈਰੀਫਿਕੇਸ਼ਨ ਕੀਤੀ, ਉਹਨਾਂ ਦੇ ਘਰ 'ਤੇ ਅਜੇ ਵੀ ਟੀਨ ਦੀਆਂ ਛੱਤਾਂ ਨੇ ਔਰ ਥੱਲਿਓਂ ਕੱਚਾ ਵਾ।
ਇਸ ਕਰਕੇ ਅਸੀਂ ਪੂਰੀ ਵੈਰੀਫਿਕੇਸ਼ਨ ਕਰਕੇ ਤਿੰਨ ਮਹੀਨੇ ਤੋਂ ਟਰੱਸਟ ਦੇ ਸਾਰੇ ਮੈਂਬਰ, ਜਿਨ੍ਹਾਂ ਦੇ ਹਰਪ੍ਰੀਤ ਜੀ ਪ੍ਰਧਾਨ ਜੀ, ਡੀ ਐਸ ਪੀ ਬਲਵੰਤ ਸਿੰਘ, ਅੰਗਰੇਜ਼ ਸਿੰਘ ਇੰਸਪੈਕਟਰ ਔਰ ਸਾਡੇ ਪ੍ਰੀਤਮ ਗਿੱਲ ਅਤੇ ਕੁਲਦੀਪ ਸਿੰਘ ਕੌਂਸਲਰ, ਸਾਰਿਆਂ ਨੇ ਰਲ ਕੇ ਮਿਹਨਤ ਦੇ ਕਰਨ ਦੇ ਬਾਵਜੂਦ ਅੱਜ ਸਤਾਰ੍ਹਵੀਂ ਵਾਰ ਸੱਤ ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਦੇ ਵਿੱਚ ਜੋ ਉਸ ਦਾ ਕੰਨਿਆ ਦਾਨ ਆ, ਉਹ ਦਾਨ ਉਹਨਾਂ ਦੀ ਝੋਲੀ ਪਾ ਕੇ ਅਸੀਂ ਨੇਪਰੇ ਚਾੜ੍ਹਿਆ। ਮੈਂ ਆਪਦੇ ਸਾਰੇ ਇਲਾਕਾ ਨਿਵਾਸੀਆਂ ਨੂੰ ਅਤੇ ਜਿਨ੍ਹਾਂ ਵੀਰਾਂ ਦਾ ਸਹਿਯੋਗ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਅਗਲੇ ਸਾਲ ਸਾਨੂੰ ਇਸ ਤੋਂ ਵੱਧ ਸਹਿਯੋਗ ਦੇਣ ਤਾਂ ਕਿ ਅਸੀਂ ਸੱਤ ਦੀ ਬਜਾਏ ਦਸ ਧੀਆਂ ਦੀਆਂ ਸ਼ਾਦੀਆਂ ਕਰ ਸਕੀਏ। ਜੈ ਭੀਮ, ਜੈ ਭਾਰਤ।